ਬੜਾ ਢੱਟਾ ਸੀ ਪਲਿਆ ਹੋਇਆ, ਤੀਜੇ ਪਾਰੇ 'ਚ ਕੁਰਾਨ ਦੇ ਆਉਂਦੀ ਗੱਲ, ਉਹਨੂੰ ਆ ਕੇ ਮੁਹੰਮਦ ਸਾਹਿਬ ਨੇ ਕਿਹਾ ਖੁਦਾ ਦੇ ਨਾਂ ਤੇ ਕੁਰਬਾਨ ਕਰ ਦਿਓ ਰੱਬ ਨੂੰ, ਰੱਬ ਦੇ ਥਾਂ ਇਹਨੂੰ ਕਿਉਂ ਪੂਜਦੇ ਹੈ? ਉਹਦੇ ਮੁਸਲਮਾਨ ਗਊ ਕੁਰਬਾਨ ਕਰਨ ਲੱਗ ਗਏ।
ਧੁਰ ਕੀ ਬਾਣੀ ਆਈ।
ਇਹ ਸਾਧ ਸੰਗਤ ਜੀ ਧੁਰ ਕੀ ਆਦਿ ਪਰਮੇਸ਼ਰ ਦੀ ਧੁਰੋਂ ਜੋ ਆਦਿ ਰੂਪ ਬ੍ਰਹਮ ਹੈ ਉਸ ਦੀ ਪ੍ਰਾਪਤੀ ਵਾਲੀ ਬਾਣੀ ਆਈ ਹੈ।
ਤਿਨ ਸਗਲੀ ਚਿੰਤ ਮਿਟਾਈ।
ਦੁਨੀਆ ਵਿੱਚ ਬਾਣੀਆਂ ਚਾਰ ਪ੍ਰਕਾਰ ਦੀਆਂ ਪਿੰਡ ਦੀਆਂ ਮੰਨੀਆਂ, ਚਾਰ ਪ੍ਰਕਾਰ ਦੀਆਂ ਬ੍ਰਹਮੰਡ ਦੀਆਂ ਮੰਨੀਆਂ। ਪਿੰਡ ਦੀਆਂ ਬਾਣੀਆਂ ਸਾਧ ਸੰਗਤ ਜੀ ਪਰਾ ਹੈ ਜਿਹੜੀ ਨਾਭੀ ਵਿੱਚ ਹੈ, ਅਤੇ ਪਸੰਤੀ ਹੈ ਜਿਹੜੀ ਹਿਰਦੇ ਵਿੱਚ ਹੈ, ਅਤੇ ਮੱਧਮ ਹੈ ਕੰਠ ਵਿੱਚ, ਤੇ ਬੈਖਰੀ ਹੈ ਜਿਹੜੀ ਜ਼ਬਾਨ ਨਾਲ ਬੋਲੀ ਦੀ ਹੈ। ਇਹ ਚਾਰ ਪ੍ਰਕਾਰ ਦੀਆਂ ਬਾਣੀਆਂ ਸਰੀਰ ਵਿੱਚ ਹਨਗੀਆਂ, ਅਤੇ ਇਸੇ ਪ੍ਰਕਾਰ ਬ੍ਰਹਮੰਡ ਵਿੱਚ ਵੀ ਬਾਣੀਆਂ ਹਨਗੀਆਂ ਚਾਰ ਪ੍ਰਕਾਰ ਦੀਆਂ। ਇੱਕ ਤਾਂਤਿਕ ਬਾਣੀ ਹੈ, ਤੱਤਾਂ ਦੇ ਖੜਕਾ, ਜਿਵੇਂ ਪਾਣੀ ਚੋਂ ਚਿਰ ਚਿਰ ਨਿਕਲਦਾ, ਅੱਗ ਚੋਂ ਭੜ ਭੜ ਸ਼ਬਦ ਨਿਕਲਦਾ, ਧਰਤੀ ਚੋਂ ਟਕ ਟਕ ਸ਼ਬਦ ਨਿਕਲਦਾ ਜਦੋਂ ਪੱਟੀਏ। ਇਹ ਪੌਣ ਵਿੱਚੋਂ ਸਾਂ ਸਾਂ ਦਾ ਸ਼ਬਦ ਹੈ, ਆਕਾਸ਼ ਵਿੱਚੋਂ ਜਿਵੇਂ ਟਿਕੀ ਕੁਦਰਤ ਵਿੱਚ ਸਰਨਾਟੇ ਪੈਂਦੇ ਆ, ਇਹ ਆਵਾਜ਼ਾਂ ਹਨਗੀਆਂ। ਇਹ ਹੈ ਤਾਂਤਿਕ ਬਾਣੀ, ਤੱਤਾਂ ਦੀ ਆਵਾਜ਼। ਅਤੇ ਇਸੇ ਪ੍ਰਕਾਰ ਮਹੀ ਤਤਕ ਬਾਣੀ, ਮਹਿ ਤਤਕ ਬਾਣੀ ਉਹ ਹੈ ਜਿਹੜਾ ਕਿਸੇ ਨੂੰ ਇਲਹਾਮ ਹੋਣਾ ਕਿ ਫਲਾਣੇ ਵਕਤ ਆਹ ਗੱਲ ਹੋਵੇਗੀ, ਭਵਿੱਖ ਦੀਆਂ ਗੱਲਾਂ ਸੁੱਝਣੀਆਂ, ਇਹ ਮਹੀ ਤਤਕ ਬਾਣੀ। ਇਹ ਬਾਣੀ ਸਾਰਿਆਂ ਤੋਂ ਨਿਆਰੀ ਹੈ। ਧੁਰ ਕੀ ਧੁਰ ਜੋ ਆਦਿ ਰੂਪ ਹੈ ਸਾਰਿਆਂ ਦਾ, ਸਾਰਿਆਂ ਦਾ ਮੁੱਢ ਰੂਪ ਜੋ ਪਰਮੇਸ਼ਵਰ ਹੈ, ਉਹਦੀ ਪ੍ਰਾਇ ਵਿੱਚ 80,000 ਸੁਰਤੀ ਜਿਵੇਂ ਵੇਦ 'ਚ ਕਰਮ ਕਾਂਡ ਕਹਿੰਦੀ ਉਹ ਨਹੀਂ ਹੈ। ਇਹਦੇ 'ਚ 16,000 ਜਿਵੇਂ ਉਪਾਸਨਾ ਨੂੰ ਕਹਿੰਦੀ ਉਹ ਨਹੀਂ ਬਾਣੀ, 4000 ਜਿਵੇਂ ਵੇਦਾਂਤ ਦੇ ਵਾਕਾਂ ਨੂੰ ਕਹਿੰਦੀ, ਇਸ ਪ੍ਰਕਾਰ ਨਹੀਂ ਇਹ ਬਾਣੀ। ਇਹ ਆਦਿ ਰੂਪ ਪਰਮੇਸ਼ਰ ਦੀ ਪ੍ਰਾਪਤੀ ਵਾਲੀ ਬਾਣੀ ਹੈ। ਇਸ ਵਿੱਚ ਸਤ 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 ਨਾਨਕ ਕਹਿਆ, ਆਪਣੇ ਹਿਰਦੇ ਦੇਖ ਸਮਾਲੇ। ਧੁਰ ਰੂਪ ਜੋ ਪਰਮੇਸ਼ਰ ਸਾਰਿਆਂ ਦਾ ਆਧਾਰ ਰੂਪ ਹੈ, ਆਸਰਾ ਰੂਪ ਹੈ, ਉਹਦੀ ਪ੍ਰਾਪਤੀ ਵਾਲੀ ਇਹ ਬਾਣੀ ਹੈ। ਜਾਤ ਜਾਤ ਜਪੇ ਜਨ ਕੋਏ, ਜੋ ਜਾਪੇ ਤਾਂ ਕੀ ਗਤ ਹੋਏ। ਜਿਹੜੀਆਂ ਵੇਦਾਂ ਦੀਆਂ ਬਾਣੀਆਂ ਹਨ ਉਹਦੇ 'ਚ ਬ੍ਰਾਹਮਣ ਹੀ ਪੜ੍ਹ ਸਕਦਾ ਸੀ, ਛਤਰੀ ਸੁਣ ਸਕਦਾ ਸੀ, ਬੈਸ ਵੀ ਸੁਣ ਸਕਦਾ ਸੀ, ਅਤੇ ਉਪਦੇਸ਼ ਨਹੀਂ ਸੀ ਕਿਸੇ ਸੂਦਰ ਨਹੀਂ ਸੁਣ ਸਕਦਾ। ਮਨੂ Simran ਲਿਖਿਆ, ਜੇ ਕੋਈ ਸੁਣ ਲੇ ਸੂਦਰ ਉਹਦੇ ਕੰਨਾਂ ਛਿੱਕਾ ਪਾ ਕੇ ਢਾਣ ਦਿਓ, ਜੇ ਸੂਦਰ ਉਪਦੇਸ਼ ਦੇ ਦੇਵੇ ਤਾਂ ਉਹਦੀ ਜ਼ਬਾਨ ਕੱਟ ਦਿਓ, ਇੰਨਾ ਡੰਡ ਸੀ। ਹਜ਼ੂਰ ਨੇ ਅੰਮ੍ਰਿਤ ਰੂਪ ਬਾਣੀ ਉਹ ਕਿਹਾ, ਜਾਤ ਅਜਾਤ ਜਪੇ ਜਨ ਕੋਏ, ਜੋ ਜਾਪੇ ਤਿਸ ਕੀ ਗਤ ਹੋਏ। ਸਾਰਿਆਂ ਦੀ ਕਲਿਆਣ ਕਰਨ ਵਾਲੀ ਇਹ ਧੁਰ ਕੀ ਬਾਣੀ ਹੈ ਮੁੱਢ ਰੂਪ ਦੀ। ਜਿਵੇਂ ਸਾਰਿਆਂ ਦੇ ਪੌਣ ਸਾਹ ਰੂਪ ਬਣੀ ਹੋਈ ਹੈ, ਜਿਵੇਂ ਪਾਣੀ ਸਾਰਿਆਂ ਤੇ ਲਾਉਣ ਵਾਲਾ ਹੈ, ਇਸੇ ਪ੍ਰਕਾਰ ਮਹਾਰਾਜ ਦੀ ਬਾਣੀ ਮੁਕਤ ਕਰਨ ਵਾਲੀ ਹੈ, ਸਾਰਿਆਂ ਨੂੰ ਜੋੜਨ ਵਾਸਤੇ ਬਾਣੀ ਹੈ ਇਹ। ਇਹ ਧੁਰ ਕੀ ਆਦਿ ਰੂਪ ਪਰਮੇਸ਼ਰ ਦੀ ਇਹ ਬਾਣੀ ਆਈ ਹੈ।
ਤਿਨ ਸਗਲੀ ਚਿੰਤ ਮਿਟਾਈ।
ਉਹਦੇ ਵਿੱਚ ਤਾਂ ਸਾਧ ਸੰਗਤ ਜੀ ਫਿਕਰ ਬਣੇ ਰਹਿੰਦੇ ਆ। ਵੇਦ ਕਤੇਬ ਇਫਤਰਾ ਭਾਈ ਦਿਲ ਕਾ ਫਿਕਰ ਨਾ ਜਾਏ। ਵੇਦਾਂ ਨੂੰ ਪੜ੍ਹੋ, ਉਹਦੇ ਵਿੱਚ ਕਈ ਕਰਮ ਇਹੋ ਜਿਹੇ ਹਨਗੇ ਜਿਹੜੇ ਵਿਧੀ ਰੂਪ ਹਨਗੇ, ਦੂਜੇ ਵਕਤ ਨਿਖੇਧ ਰੂਪ ਦੱਸੇ ਹੋਏ ਹੈ। ਕਿਤੇ ਉਪਾਸਨਾ ਵਿਧੀ ਰੂਪ ਹੈ, ਕਿਤੇ ਉਪਾਸਨਾ ਨਿਖੇਧ ਰੂਪ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਚਿੰਤਾ ਬਣੀਆਂ ਰਹਿੰਦੀਆਂ ਜਗਿਆਸੂਆਂ ਨੂੰ। ਅਤੇ ਇਸੇ ਪ੍ਰਕਾਰ ਕਿਤੇ ਕੁਰਾਨ 'ਚ ਲਿਖਿਆ ਹੋਇਆ ਜਿਹੜਾ ਕਿਸੇ ਦੀ ਅੱਖ ਕੱਟਦਾ ਹੈ ਉਹਨੂੰ ਅੱਖ ਦੇਣੀ ਪੈਂਦੀ, ਜਿਹੜਾ ਕਿਸੇ ਦਾ ਕੰਨ ਕੱਟਦਾ ਕੰਨ ਦੇਣਾ ਪੈਂਦਾ। ਤੇ ਕਿਤੇ ਲਿਖਿਆ ਹੈ ਕਿ ਕੁਰਬਾਨੀ ਦਿਓ। ਇੱਕ ਵੇਖ ਕਰਕੇ ਬੜਾ ਢੱਟਾ ਸੀ ਪਲਿਆ ਹੋਇਆ, ਤੀਜੇ ਪਾਰੇ 'ਚ ਕੁਰਾਨ ਦੇ ਆਉਂਦੀ ਗੱਲ, ਉਹਨੂੰ ਆ ਕੇ ਮੁਹੰਮਦ ਸਾਹਿਬ ਨੇ ਕਿਹਾ ਖੁਦਾ ਦੇ ਨਾਂ 'ਤੇ ਕੁਰਬਾਨ ਕਰ ਦਿਓ ਰੱਬ ਨੂੰ, ਰੱਬ ਦੇ ਥਾਂ ਇਹਨੂੰ ਕਿਉਂ ਪੂਜਦੇ ਹੈ? ਉਹਦੇ ਮੁਸਲਮਾਨ ਗਊ ਕੁਰਬਾਨ ਕਰਨ ਲੱਗ ਗਏ। ਇਸ ਪ੍ਰਕਾਰ ਰਹੋ ਵਿਚਾਰ ਸਾਧ ਸੰਗਤ ਜੀ, ਇਹੀਆਂ ਜਿਹੀਆਂ ਗੱਲਾਂ ਹੁੰਦੀਆਂ। ਕਿਤੇ ਦਾ ਕੰਨ ਦੇ ਵੱਟੇ ਕੰਨ ਦੇਣਾ ਪੈਂਦਾ, ਅੱਖ ਦੇ ਵੱਟੇ ਅੱਖ ਦੇਣੀ ਪੈਂਦੀ ਹੈ। ਤੇ ਨਾਲੇ ਕਹਿੰਦਾ ਲਾ ਇਲਾ ਇল্ਲਾ ਸਵਾ ਅੱਲਾ ਤੋਂ ਹੋਰ ਨਹੀਂ ਕੋਈ। ਤੇ ਫੇਰ ਕਹਿੰਦਾ ਮੁਹੰਮਦ ਰਸੂਲ ਅੱਲਾ, ਮੁਹੰਮਦ ਰਸੂਲ ਭੇਜਿਆ ਹੋਇਆ ਅੱਲਾ ਦਾ। ਇਸ ਪ੍ਰਕਾਰ ਸਾਧ ਸੰਗਤ ਜੀ ਉਹਨਾਂ ਚਿੰਤਾ ਬਣੀਆਂ ਰਹਿੰਦੀਆਂ ਹਨਗੀਆਂ। ਸੋ ਇਹ Gurbani ਜਿਹੜੀ ਤੁਮ ਸਗਲੀ ਚਿੰਤ ਮਿਟਾਈ, ਸਾਰੀਆਂ ਚਿੰਤਾ ਨੂੰ ਮੇਟਣ ਵਾਲੀ ਹੈ। ਜੇ ਇਉਂ ਕਹਿੰਦੇ ਏਕਮੇਵਾ ਅਦੁਤੀ ਬ੍ਰਹਮ, ਤੇ ਫਿਰ ਅਧਿਕਾਰ ਕਿਉਂ ਨਹੀਂ ਸਭ ਨੂੰ? ਸਭ ਵਾਸਤੇ ਅਧਿਕਾਰ ਨਹੀਂ ਹੈ। ਇਸ ਕਰਕੇ ਸਾਧ ਸੰਗਤ ਜੀ Gurbani ਹੈ ਜਿਹੜੀ ਸਾਰੀਆਂ ਚਿੰਤਾ ਨੂੰ, ਆਈ ਹੋਈ ਵਿਪਤਾ ਨੂੰ ਮੇਟਣ ਨੂੰ ਸਮਰੱਥ ਹੈ। ਕਾਲ ਦੀ ਵਿਪਤਾ ਨੂੰ, ਭਰਮ ਦੀ ਵਿਪਤਾ ਨੂੰ, ਜਨਮ ਦੀ ਵਿਪਤਾ ਨੂੰ, ਸਾਰੀਆਂ ਜਨਮ ਬਾਲ ਜਵਾਨੀ ਬਿਰਧ ਅਵਸਥਾ ਦੀਆਂ ਸਾਰੀਆਂ ਚਿੰਤਾ ਨੂੰ ਮੇਟ ਦਿੱਤਾ ਹੈ। ਐਸੀ ਅੰਮ੍ਰਿਤ ਰੂਪ ਬਾਣੀ ਧੁਰੋਂ ਆਪ ਚੋਂ ਆਈ ਹੈ।
ਧੁਰ ਕੀ ਬਾਣੀ ਆਈ,
ਇਹ ਜਿਹੜੀ ਬਾਣੀ ਹੈ ਸਾਧ ਸੰਗਤ ਜੀ ਧੁਰ ਆਦਿ ਰੂਪ ਪਰਮੇਸ਼ਰ ਵੱਲੋਂ ਆਈ ਹੋਈ ਹੈ।
ਤਿਨ ਸਗਲੀ ਚਿੰਤ ਮਿਟਾਈ।
ਇਹ ਇੱਕ ਐਸੀ ਧੁਰ ਕੀ ਬਾਣੀ ਹੈ। ਚਾਰ ਪ੍ਰਕਾਰ ਦੀਆਂ ਬਾਣੀਆਂ ਪਿੰਡ ਦੀਆਂ, ਪਰਾ ਬਾਣੀ ਜਿਹੜੀ ਹੈ ਨਾਭੀ ਵਿੱਚ ਹੈ, ਅਤੇ ਪਸੰਤੀ ਹਿਰਦੇ ਵਿੱਚ ਹੈ, ਮੱਧਮਾ ਕੰਠ ਵਿੱਚ ਹੈ, ਬੈਖਰੀ ਜ਼ੁਬਾਨ ਵਿੱਚ ਹੈ। ਇਹ ਚਾਰ ਪ੍ਰਕਾਰ ਦੀਆਂ ਪਿੰਡ ਦੀਆਂ ਬਾਣੀਆਂ ਹਨ। ਚਾਰ ਹੀ ਬ੍ਰਹਮੰਡ ਦੀਆਂ ਬਾਣੀਆਂ ਹਨ। ਬ੍ਰਹਮੰਡ ਵਿੱਚ ਇੱਕ ਤਾਂ ਤਾਤਕ ਬਾਣੀ ਹੈ, ਤੱਤਾਂ ਦੀ ਆਵਾਜ਼ ਜਿਹੜੀ ਹੈ, ਧਰਤੀ ਦੇ ਪੱਟਣ ਤੋਂ ਪਾਣੀ ਦੇ ਚਿਰਲ ਚਿਰਲ ਦੀ ਆਵਾਜ਼, ਹਵਾ ਦੀ ਸਾਂ ਸਾਂ ਦੀ ਆਵਾਜ਼, ਇਸ ਪ੍ਰਕਾਰ ਅੱਗ ਦੀ ਭੜ ਭੜ ਆਵਾਜ਼, ਆਕਾਸ਼ ਦੀ ਇਸੇ ਤਰ੍ਹਾਂ ਸੂੰ ਸੂੰ ਦੀ ਟਿਕੇ ਤੋਂ ਕੁਦਰਤੀ ਸਰਨਾਟੇ ਪੈਣੇ, ਇਹ ਤਾਂਤਿਕ ਆਵਾਜ਼ ਇਹਨੂੰ ਕਹਿੰਦੇ ਹੈ। ਇਹ ਬਾਣੀ ਹੈ ਤੱਤਾਂ ਦੀ। ਇਸੇ ਪ੍ਰਕਾਰ ਅੱਗੇ ਹੈ ਬ੍ਰਹਮੰਡ ਤਾਂਤਿਕ ਬਾਣੀ, ਤ੍ਰਿਗੁਣਾਤਮਕ ਬਾਣੀ, ਵੇਦ ਸ਼ਾਸਤਰ ਪੁਰਾਣ ਆਦਿ ਕੇ ਤ੍ਰਿਗੁਣ ਵਿਸ਼ਿਆ ਵੇਦਾ, ਇਹ ਤਿੰਨਾਂ ਗੁਣਾਂ ਦੀ ਬਾਣੀ ਹੈ। ਅਤੇ ਇਸੇ ਪ੍ਰਕਾਰ ਅੱਗੇ ਪ੍ਰਕਿਰਤਿਕ ਬਾਣੀ ਹੈ, ਪ੍ਰਕਿਰਤਿਕ ਬਾਣੀ ਪ੍ਰਕਿਰਤੀ ਦੇ ਅਨੁਸਾਰ ਇਲਹਾਮ ਹੋਣਾ ਕਿਸੇ ਅਵਤਾਰ ਨੂੰ ਕਿ ਮੈਨੂੰ ਇਹ ਆਗਿਆ ਖੁਦਾ ਵੱਲੋਂ, ਤੂੰ ਇਹ ਕੰਮ ਕਰ। ਤੇ ਮਈ ਤਤਕ ਬਾਣੀ ਜਿਹੜਾ ਦਿਲਾਂ ਦੀ ਬੁੱਝ ਲੈਣੀ ਉਸ ਸ਼ਕਤੀ ਦੇ ਨਾਲ। ਇਹ ਚਾਰ ਪ੍ਰਕਾਰ ਦੀਆਂ ਬ੍ਰਹਿਮੰਡ ਦੀਆਂ ਬਾਣੀਆਂ ਹਨਗੀਆਂ। ਇਹ ਬਾਣੀ ਇਹਨਾਂ ਚਾਰ ਪਿੰਡ ਦੀਆਂ ਤੇ ਚਾਰ ਬ੍ਰਹਿਮੰਡ ਦੀਆਂ ਤੋਂ ਵੱਖਰੀ ਹੈ। ਕੈਸੀ ਹੈ?
ਰਹਾਉ ਧੁਰ ਕੀ ਬਾਣੀ ਆਈ।
ਧੁਰ ਜੋ ਆਦਿ ਰੂਪ ਪਰਮੇਸ਼ਵਰ ਹੈ, ਉਹਦੇ ਸਰੂਪ ਲੱਖਣਾਂ ਵਾਲੀ, ਉਹਦੇ Simran ਕਰਨ ਵਾਲਿਆਂ ਦੀ ਮਹਿਮਾ ਵਾਲੀ, ਉਸ ਦੇ ਸਰੂਪ ਨੂੰ ਦ੍ਰਿੜਾਉਣ ਵਾਲੀ ਗੁਰਾਂ ਦੀ ਮਹਿਮਾ, ਇਸ ਵਿੱਚ ਇਹ Simran ਦੀ ਮਹਿਮਾ ਤੇ ਨਾਮ ਦੀ ਮਹਿਮਾ ਅਤੇ ਉਸ ਪਰਮੇਸ਼ਰ ਦੀ ਮਹਿਮਾ, ਜਪਣ ਵਾਲਿਆਂ ਦੀ ਮਹਿਮਾ, ਐਸੀ ਧੁਰ ਆਦਿ ਰੂਪ ਪਰਮੇਸ਼ਰ ਵੱਲੋਂ ਸਤਿਗੁਰੂ ਨਾਨਕ ਰੂਪ ਵਿੱਚ ਸਫੁਰਨ ਹੋਈ ਆਈ ਹੈ, ਪ੍ਰਗਟ ਹੋਈ ਹੈ।
ਤਿਨ ਸਗਲੀ ਚਿੰਤ ਮਿਟਾਈ।
ਉਸ ਬਾਣੀ ਦੇ ਤਾਂ ਵੇਦ ਕਤੇਬ ਇਫਤਰਾ ਭਾਈ ਦਿਲ ਕਾ ਫਿਕਰ ਨਾ ਜਾਏ। ਵੇਦ ਕਿਤਾਬਾਂ ਦੇ ਪੜ੍ਹਨੇ ਕਰਕੇ, ਇਫਤਰਾ ਫੋਲਾ ਫਾਲੀ ਕਰਨੇ ਕਰਕੇ ਦਿਲ ਦਾ ਫਿਕਰ ਨਹੀਂ ਜਾਂਦਾ, ਸੰਸਾ ਬਣਿਆ ਰਹਿੰਦਾ ਵੀ ਕਿਹੜਾ ਕਰਮ। ਜਿਸ ਪ੍ਰਕਾਰ ਕਿਹਾ ਹੈ ਕਿ ਸ਼ੰਕਾ ਸੁਣ ਵੇਦ ਪੁਰਾਣ, ਵੇਦਾਂ ਪੁਰਾਣ ਸੁਣ ਕੇ ਸ਼ੰਕਾ ਫੁੱਟ ਆਉਂਦੀ ਹੈ, ਕਿਹੜਾ ਕਰਮ, ਕਰਮ ਅਕਰਮ ਵਿਚਾਰੀਏ, ਸ਼ੰਕਾ ਸੁਣ ਵੇਦ ਪੁਰਾਣ। ਇਸ ਪ੍ਰਕਾਰ ਸ਼ੰਕਾ ਨਹੀਂ ਮਿਟਦੀਆਂ। ਤੇ ਇਸ ਪ੍ਰਕਾਰ ਤੇ ਇਵੇਂ ਕਿਤਾਬਾਂ ਆਦਿਕਾਂ 'ਚ ਇਹਨਾਂ ਦੀ ਫੋਲਾ ਫਾਲੀ 'ਚ ਵੀ ਸ਼ੰਕਾ ਨਹੀਂ ਮਿਟਦੀਆਂ। ਕਿਤੇ ਜੀਵ ਘਾਤ ਕਰਨਾ ਮਾੜਾ ਲਿਖਿਆ ਕੁਰਾਨ ਦੇ ਵਿੱਚ ਕਿ ਕੰਨ ਦੇ ਵੱਟੇ ਕੰਨ ਦੇਣਾ ਪਊ, ਅੱਖ ਦੇ ਵੱਟੇ ਅੱਖ ਦੇਣੀ ਪਊ। ਕਿਤੇ ਗਊਆਂ ਆਦਿਕਾਂ ਨੂੰ ਜ਼ਿਬਾ ਕਰਨਾ ਤੀਜੇ ਪਾਰੇ 'ਚ ਲਿਖਿਆ ਹੋਇਆ ਕਿ ਇੱਕ ਵੱਛਾ ਸੀ, ਉਹਦੀ ਹਿੰਦੂ ਪੂਜਾ ਕਰਦੇ ਸੀ, ਉਹਨੂੰ ਖੁਦਾ ਦੇ ਨਾਂ ਤੇ ਕੁਰਬਾਨ ਕਰ ਦਿਓ। ਉਦੋਂ ਤੇ ਗਊ ਦੀ ਕੁਰਬਾਨੀ ਇਹ ਮੁਸਲਮਾਨ ਦੇਣ ਲੱਗ ਗਏ। ਇਸ ਪ੍ਰਕਾਰ ਦੇ ਜ਼ਿਕਰ ਲਿਖੇ ਹੋਏ ਹੈ। ਇਉਂ ਸਾਧ ਸੰਗਤ ਜੀ ਚਿੰਤਾ ਨਹੀਂ ਮਿਟਦੀ ਇਹਨਾਂ ਪੁਸਤਕਾਂ ਦੇ ਪੜ੍ਹਨੇ ਕਰਕੇ। ਸੋ ਅੰਮ੍ਰਿਤ ਰੂਪ ਬਾਣੀ ਐਸੀ ਹੈ ਤਿਨ ਸਗਲੀ,
ਤਿਨ ਸਗਲੀ ਚਿੰਤ ਮਿਟਾਈ।
ਇਸ ਨੂੰ ਸਾਰੀ ਜੰਮਣ ਮਰਨ ਦੀ ਬਿਪਤਾ ਦੀ ਜਿੰਨੀ ਚਿੰਤਾ ਸੀ ਉਹ ਸਾਰੀ ਮੇਟ ਦਿੱਤੀ ਹੈ।